ਸਾਰਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rk Boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਫੇਰ ਸੇਲ ਦੇ ਵਿੱਚ ਸੂਟ ਲੈ ਕੇ ਆਏ ਹਾਂ। ਇਹ ਤਿੰਨ ਚਾਰ ਦਿਨ ਆਪਣੀ ਸੇਲ ਰਹੂਗੀ ਜੀ, ਤੇ ਜਿੰਨੇ ਕੁ ਵੀ ਸੂਟ ਆਪਾਂ ਤੋਂ ਨਿਕਲਦੇ ਨੇ ਆਪਾਂ ਘੱਟ ਤੋਂ ਘੱਟ ਪ੍ਰਾਈਸ ਦੇ ਵਿੱਚ ਕੱਢ ਰਹੇ ਹਾਂ। ਪਲੀਜ਼ ਭੈਣਾਂ ਰਿਕੁਐਸਟ ਹੈ, ਜਲਦੀ ਜਲਦੀ ਬੁੱਕ ਕਰ ਲਓ। ਇੱਕ ਭੈਣਾਂ ਨੂੰ ਇਹ ਮੈਸੇਜ ਹੈ ਵੀ ਥੋੜ੍ਹਾ ਜਿਹਾ ਜਲਦੀ ਬੁੱਕ ਕਰ ਲਿਆ ਕਰੋ। ਤੇ ਇੱਕ ਇਹ ਹੈ ਵੀ ਸਿੰਗਲ ਸੂਟ ਹੈ ਨਾ, ਜਿਹੜੇ ਤਾਂ ਚਾਰ ਚਾਰ ਪੰਜ ਪੰਜ ਸੂਟ ਲੈਂਦੇ ਨੇ ਸਾਤੋਂ, ਉਹਨਾਂ ਨੂੰ ਉਹਦੇ ਵਿੱਚੋਂ ਇੱਕ ਸੂਟ ਸਾਨੂੰ ਤੁਸੀਂ ਕਹਿ ਦਿੰਦੇ ਹੋ, ਅਸੀਂ ਤਿੰਨ ਸੂਟਾਂ ਦੀਆਂ ਫੋਟੋਆਂ ਭੇਜ ਕੇ ਵੀ ਅਸੀਂ ਲੈਣੇ ਨੇ। ਫਿਰ ਉਹਦੇ ਵਿੱਚ ਕੀ ਹੋ ਜਾਂਦਾ ਜੀ, ਇੱਕ ਸੂਟ ਦੀ ਤੁਸੀਂ ਪੇਮੈਂਟ ਕਰ ਦਿੰਦੇ ਹੋ ਵੀ ਅਸੀਂ ਇਹ ਲੈਣਾ, ਪਤਾ ਉਹ ਪੰਜ ਸੂਟਾਂ ਵਾਲੇ ਉਹ ਸੂਟ ਕਣੀਓ ਰਹਿ ਜਾਂਦੇ ਨੇ, ਫਿਰ ਸਾਨੂੰ ਇਹ ਚੀਜ਼ 'ਚ ਦਿੱਕਤ ਆਉਂਦੀ ਹੈ ਜੀ। ਪਲੀਜ਼ ਜਿੰਨਿਆਂ ਦੀਆਂ ਤੁਸੀਂ ਫੋਟੋਆਂ ਭੇਜਦੇ ਹੋ ਓਨੇ ਸੂਟ ਹੀ ਬੁੱਕ ਕਰਿਆ ਕਰੋ। ਜਦੋਂ ਹੁਣ ਉੱਧਰ ਸਾਤੋਂ ਦਸ ਦਸ ਸੂਟ ਵਾਲੇ ਕਸਟਮਰ ਨੇ ਜਿਹੜੇ, ਉਹਨਾਂ ਨੂੰ ਅਸੀਂ ਕਿਵੇਂ ਮਨਾ ਕਰੀਏ, ਹੈ ਨਾ। ਪਲੀਜ਼ ਜਾਂ ਤੁਸੀਂ ਸਾਨੂੰ ਸੂਟ ਦੀ ਇੱਕ ਦੀ ਫੋਟੋ ਭੇਜੋ, ਸਕਰੀਨਸ਼ਾਟ ਇੱਕ ਦਾ ਹੀ ਭੇਜੋ ਵੀ ਅਸੀਂ ਆਹੀ ਸੂਟ ਲੈਣਾ, ਫਿਰ ਸਾਨੂੰ ਪਤਾ ਲੱਗ ਜਾਂਦਾ ਹੁੰਦਾ ਹੈ ਨਾ। ਪਲੀਜ਼ ਰਿਕੁਐਸਟ ਹੈ ਜਲਦੀ ਜਲਦੀ ਆਪਣੀ। ਇੱਕ ਭੈਣਾਂ ਇਹ ਕਰਦੀਆਂ ਨੇ ਵੀ ਇਹ ਸੂਟ ਸਾਡੇ ਲਈ ਰੱਖ ਦਿਓ, ਅਸੀਂ ਕੱਲ੍ਹ ਨੂੰ ਪੇਮੈਂਟ ਪਾਵਾਂਗੇ ਜਾਂ ਪਰਸੋਂ ਨੂੰ ਪਾਵਾਂਗੇ। ਦੇਖੋ ਜੀ ਸੇਲ ਦੇ ਵਿੱਚ ਇਹ ਬਿਲਕੁਲ ਨਹੀਂ ਹੁੰਦਾ, ਕਿਉਂ ਉਦੋਂ ਐਂ ਹੁੰਦਾ ਵੀ ਜੇ ਆਪਾਂ ਨੇ ਤਾਂ ਹੀ ਹੁੰਦਾ ਵੀ ਸੇਲ ਦੇ ਵਿੱਚ ਜਿੰਨੇ ਨਿਕਲਦੇ ਨੇ ਕੱਢ ਦਈਏ। ਪਲੀਜ਼ ਤੁਸੀਂ ਨਾਲ ਦੀ ਨਾਲ ਪੇਮੈਂਟ ਕਰਕੇ ਆਪਣਾ ਸੂਟ, ਜੇ ਤੁਸੀਂ ਐਂ ਹੁੰਦਾ ਵੀ ਹੋਰ ਵੀ ਦੇਖਣੇ ਨੇ ਅਸੀਂ ਨੇ, ਆਪਣੀ ਉਹ ਸੂਟ ਦੀ ਪੇਮੈਂਟ ਕਰ ਦਿਓ, ਉਹਨੂੰ ਸੂਟ ਨੂੰ ਸਾਈਡ 'ਤੇ ਰਖਾ ਦਿਓ, ਸਾਨੂੰ ਦੱਸ ਦਿਓ ਵੀ ਪਾਰਸਲ ਨਾ ਲਾਇਓ। ਵੈਸੇ ਤਾਂ ਪੰਜਾਬ ਦੇ ਵਿੱਚ ਮੌਸਮ ਬਹੁਤ ਜ਼ਿਆਦਾ ਖਰਾਬ ਹੈ, ਰਸਤੇ ਬੰਦ ਨੇ ਜੀ, ਪਾਰਸਲਾਂ ਦੀ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ। ਚਲੋ ਜੀ ਆਪਾਂ ਤੁਹਾਨੂੰ ਅੱਜ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸੂਟ ਰਹਿਣਗੇ ਜੀ ਜੋਰਜੱਟ ਦੇ ਤੇ ਕਾਟਨ ਦੇ, ਆਲ ਓਵਰ ਸੂਟ ਨੇ, ਵਿੱਚ ਕੁਛ ਕੁ ਹੋਣਗੇ ਮੈਚਿੰਗ ਤੇ ਬਾਕੀ ਰਹਿਣਗੇ ਜੀ ਤੁਹਾਨੂੰ ਸਿਮਰ ਕਾਟਨ ਦੇ ਵਿੱਚ। ਪ੍ਰਾਈਜ਼ ਇਹਨਾਂ ਦਾ ਫਿਕਸ ਹੋਏਗਾ ਜੀ, ਜੇ ਤੁਸੀਂ ਕਹੋ ਵੀ ਹੋਰ ਲੈਸ ਕਰ ਲਓ, ਇਸ ਤੋਂ ਵੱਧ ਨਹੀਂ ਹੋਣਾ। ਤੇ ਚਲੋ ਜੀ ਤੁਸੀਂ ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਤੇ ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ, ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਜਿਹਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਸ਼ਾਮ ਨੂੰ ਅਪਲੋਡ ਕਰਦੇ ਹਾਂ, ਤੇ Rk Boutique ਤੇ ਸੂਟਾਂ ਦੀ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ ਤਾਂ ਆਪਣੇ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਫੋਲੋ ਕਰੋ। ਚਲੋ ਜੀ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਥੋੜ੍ਹੀ ਜਿਹੀ ਮੈਂ ਵੀਡੀਓ ਫਾਸਟ ਰੱਖੂੰਗੀ, ਸੂਟ ਜ਼ਿਆਦਾ ਨੇ। ਸੂਟ ਵੈਸੇ ਅੱਜ ਤੁਹਾਨੂੰ ਸਿੰਗਲ ਸਿੰਗਲ ਦਿਖਾਵਾਂਗੇ, ਉਸ ਦਿਨ ਵੀਡੀਓ ਦੇ ਵਿੱਚ ਜਲਦੀ ਜਲਦੀ ਵੀਡੀਓ ਬਣ ਗਈ, ਸਹੀ ਕਲਰ ਨਹੀਂ ਪਤਾ ਲੱਗਿਆ ਭੈਣਾਂ ਨੂੰ। ਲਓ ਜੀ ਪਹਿਲਾਂ ਆਪਾਂ ਜੋਰਜੱਟ ਦੇ ਸੂਟ ਦਿਖਾਵਾਂਗੇ ਤੁਹਾਨੂੰ, ਇਹ ਆਫਰ ਦੇ ਵਿੱਚ ਰੱਖੇ ਹੋਏ ਨੇ। ਦੇਖੋ ਬਲੈਕ ਕਲਰ ਹੈ ਇੱਕ ਬਹੁਤ ਸੋਹਣਾ ਗੁਲਾਬ ਦੇ ਡਿਜ਼ਾਈਨ ਵਾਲਾ, ਇਹਦੇ ਉੱਪਰ ਤੁਹਾਨੂੰ ਆਰੀ ਵਰਕ ਹੋਇਆ ਹੋਇਆ ਮਿਲੂਗਾ ਜੀ। ਦੇਖੋ ਅਲੱਗ-ਅਲੱਗ ਰੇਟ ਹੋਣਗੇ, ਤੁਸੀਂ ਆਪ ਜਲਦੀ ਜਲਦੀ ਇਕੱਲੇ ਇਕੱਲੇ ਸਿੰਗਲ ਸਿੰਗਲ ਸੂਟ ਚੋਂ ਸਕਰੀਨਸ਼ਾਟ ਲਿਓ ਜੀ, ਫਿਰ ਸਾਨੂੰ ਐਂ ਨਹੀਂ ਪਤਾ ਲੱਗਦਾ ਵੀ ਤੁਸੀਂ ਫਸਟ ਨੰਬਰ ਵਾਲਾ ਸੂਟ ਲੈਣਾ ਜਾਂ ਸੈਕਿੰਡ ਵਾਲਾ। ਦੇਖੋ ਜੀ ਬਲੈਕ ਦਾ ਤੇ ਇਸ ਤਰ੍ਹਾਂ ਗੁਲਾਬ ਦੇ ਡਿਜ਼ਾਈਨ ਰਹਿਣਗੇ। ਇਹਦੇ ਆਰੀ ਵਰਕ ਵਾਲੇ ਦੇ ਵਿੱਚ ਤੁਹਾਨੂੰ ਆਪਾਂ ਦਿਖਾਵਾਂਗੇ ਜੀ ਦੋ ਤੋਂ ਤਿੰਨ ਚਾਰ ਕਲਰ ਨੇ, ਜਿੰਨੇ ਵੀ ਹੈਗੇ ਨੇ ਆਰੀ ਵਰਕ ਵਾਲੇ ਪਿਆ। ਫਸਟ ਬਲੈਕ ਤੇ ਵੀ ਆਰੀ ਵਰਕ ਹੋਇਆ ਹੈ ਇਸ ਤਰ੍ਹਾਂ ਜੀ, ਤੇ ਇਹ ਤੇ ਵੀ ਆਲ ਓਵਰ ਸੂਟ ਰਹਿਣਗੇ, ਜਿਹੜਾ ਮੈਚਿੰਗ ਹੋਊਗਾ ਆਪਾਂ ਦੱਸ ਕੇ ਦੇਵਾਂਗੇ। ਲਓ ਜੀ ਇੱਕ ਕਲਰ ਇਹ ਆ ਗਿਆ ਇਹਦੇ ਵਿੱਚ, ਇੱਕ ਕਲਰ ਮਿਲੂਗਾ ਜੀ ਤੁਹਾਨੂੰ ਬਲੈਕ ਦਾ ਇਹ ਵਾਲਾ ਡਿਜ਼ਾਈਨ ਦੇ। ਡਿਜ਼ਾਈਨ ਪ੍ਰਿੰਟ ਫੈਬਰਿਕ ਸਾਡੀ ਜ਼ਿੰਮੇਵਾਰੀ ਹੈ, ਤੁਸੀਂ ਇਹ ਨਾ ਸੋਚੋ ਵੀ ਸੇਲ ਦੇ ਵਿੱਚ ਕੱਢ ਰਹੇ ਨੇ ਖਨੀ ਕੱਪੜਾ ਨਹੀਂ ਵਧੀਆ ਹੋਣਾ, ਤੁਹਾਨੂੰ ਪਤਾ ਹੀ ਹੈ ਜੀ। ਦੇਖੋ ਲਓ ਤਿੰਨ ਕਲਰ ਆ ਗਏ ਜੀ ਇਹਦੇ ਵਿੱਚ, ਆਪਾਂ ਹੋਰ ਦੇਖ ਲੈਂਦੇ ਹਾਂ ਚੌਥਾ ਇੱਕ ਬਲੈਕ ਇਹਦੇ ਵਿੱਚ ਇਹ ਵਾਲਾ ਡਿਜ਼ਾਈਨ ਆਊਗਾ। ਬਲੈਕ ਦੇ ਵਿੱਚ ਸਾਡੇ ਕੋਲ ਕਈ ਡਿਜ਼ਾਈਨ ਪ੍ਰਿੰਟ ਆਏ ਹੋਏ ਨੇ, ਦੇਖੋ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਬੁੱਕ ਕਰ ਲਓ। ਆਰੀ ਵਰਕ ਵਾਲੇ ਸੂਟ ਬਸ ਖਤਮ ਨੇ, ਚਾਰ ਕਲਰ ਹੀ ਨੇ ਇਹਦੇ ਵਿੱਚ ਜਿਹੜੇ ਆਰੀ ਵਰਕ ਦੇ ਸੂਟ ਨੇ। ਦੇਖੋ ਜੀ, ਜਿਹੜਾ ਆਰੀ ਵਰਕ ਵਾਲਾ ਸੂਟ ਹੋਏਗਾ ਜੀ, ਇਹ ਤੁਹਾਨੂੰ ਪਏਗਾ ਹਜ਼ਾਰ ਇੱਕ ਹਜ਼ਾਰ ਪੰਜਾਹ ਰੁਪਏ ਦਾ ਵਿਦ ਸ਼ਿਪਿੰਗ ਦੇ ਨਾਲ। ਚਾਰ ਕਲਰ ਨੇ ਇਹਦੇ ਵਿੱਚ, ਇੱਕ ਹਜ਼ਾਰ ਦਾ ਇੱਕ ਸੂਟ ਪਏਗਾ। ਜਿਹੜੇ ਆਪਣੇ ਵਿਦਆਊਟ ਵਰਕ ਤੋਂ ਨੇ, ਦੇਖੋ ਜੀ, ਇੱਕ ਇਹ ਆ ਗਏ ਵਿਦਆਊਟ ਵਰਕ ਤੋਂ। ਜੋਰਜੱਟ ਤੁਸੀਂ ਸਾਡੇ ਤੇ ਛੱਡ ਦਿਓ, ਇਹ ਨਹੀਂ ਹੋਊਗੀ ਵੀ ਹਾਰਡ ਹੋਏਗੀ, ਸੌਫਟ ਮੁਲਾਇਮ ਫੈਬਰਿਕ ਹੈ। ਦੇਖੋ ਜੀ, ਲਓ ਜੀ, ਜਿਹੜਾ ਤੁਹਾਨੂੰ ਬਿਨਾਂ ਆਰੀ ਵਰਕ ਤੋਂ ਮਿਲੇਗਾ ਜੀ, ਇਹ ਤੁਹਾਨੂੰ ਪਏਗਾ ਨੌ ਸੌ ਤੀਹ ਰੁਪਏ ਦਾ ਆਲ ਓਵਰ, ਵਿਦ ਸ਼ਿਪਿੰਗ ਹੋਊਗੀ ਜੀ ਇਹਦੇ, ਵਿਦਆਊਟ ਸ਼ਿਪਿੰਗ ਨਹੀਂ ਹੋਊਗੀ ਵੀ ਅਲੱਗ ਤੋਂ ਹੋਣਗੇ। ਲਓ ਜੀ, ਪਹਿਲਾ ਆ ਗਿਆ, ਦੂਸਰਾ ਆ ਗਿਆ ਜਿਹਦਾ ਇਸ ਤਰ੍ਹਾਂ ਦਾ ਪ੍ਰਿੰਟ। ਇਹ ਆਪਾਂ ਨੇ ਮੇਰੇ ਕੋਲ ਇੱਕ ਪੂਰਾ ਥਾਨ ਤੀ ਚਾਰ ਸੂਟਾਂ ਦਾ, ਇਹ ਮੈਨੂੰ ਲੱਗਦਾ ਇੱਕੋ ਹੀ ਸੂਟ ਰਹਿ ਗਿਆ, ਦੋ ਸੌਰੀ ਦੋ ਰਹਿ ਗਏ। ਦੇਖੋ ਜੀ, ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ ਜਲਦੀ ਜਲਦੀ ਬੁੱਕ ਕਰ ਲਿਓ ਜੀ। ਨੌ ਸੌ ਤੀਹ ਰੁਪਏ ਸੂਟਾਂ ਦਾ ਜੋਰਜੱਟ ਦੇ ਦਾ ਪ੍ਰਾਈਜ਼ ਰਹੂਗਾ ਜੀ। ਇਸ ਤੋਂ ਬਾਅਦ ਆ ਗਿਆ ਜੀ ਇਸ ਤਰ੍ਹਾਂ ਦਾ, ਇਹ ਚੈੱਕ ਜੋਰਜੱਟ ਦੇ ਵਿੱਚ ਆ ਗਈ ਜੀ। ਉਹ ਲਾਈਨ ਇਹ ਵਾਲੀ ਲਾਈਨਿੰਗ ਵਾਲੀ ਜੋਰਜੱਟ ਸੀ ਜੀ, ਉਸ ਤੋਂ ਪਹਿਲਾਂ ਫਸਟ ਵਾਲਾ ਪਲੇਨ ਸੀ, ਇਹ ਇਸ ਤਰ੍ਹਾਂ ਤੁਹਾਨੂੰ ਚੈੱਕ ਦੇ ਵਿੱਚ ਮਿਲੂਗਾ। ਆਲ ਓਵਰ ਸੂਟ ਹੈ ਜੀ। ਜੋਰਜੱਟ ਦੇਖੋ ਤੁਸੀਂ, ਪੰਜ ਸੌ ਦਾ ਚਾਰ ਸੌ ਦਾ ਸੂਟ ਵੀ ਆਉਂਦਾ ਹੈ ਨਾ, ਆਪਾਂ ਨੂੰ ਹੱਥ 'ਚ ਫੜ ਕੇ ਕੱਪੜਾ ਪਤਾ ਲੱਗ ਜਾਂਦਾ। ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਿਆ ਫਿਰ ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਤੁਸੀਂ ਜਿਹੜੀ ਚੀਜ਼ ਕਹੀ ਤੀ ਉਹੀ ਹੈ। ਇਹ ਵਾਲੇ ਸੂਟਾਂ ਦਾ ਪ੍ਰਾਈਸ ਰਹੂ ਨੌ ਸੌ ਤੀਹ ਰੁਪਏ ਵਿਦ ਸ਼ਿਪਿੰਗ ਜੀ। ਆਲ ਓਵਰ ਸੂਟ ਨੇ ਜੀ। ਇਹ ਨਾ ਸੋਚੋ ਤੁਸੀਂ ਵੀ ਮੈਚਿੰਗ ਸੂਟਾਂ ਦਾ ਹਨਾ ਰੇਟ, ਮੈਚਿੰਗ ਸੂਟ ਦਾ ਰੇਟ ਘੱਟ ਹੋਊਗਾ, ਪਰ ਆਪਾਂ ਆਲ ਓਵਰ ਦਾ ਸੂਟ ਦਾ ਜਿਹੜਾ ਰੇਟ ਹੈ ਉਹ ਤੁਹਾਨੂੰ ਦੱਸ ਦਿੱਤਾ। ਲਓ ਜੀ, ਇਹ ਆ ਗਿਆ ਬਲੈਕ ਕਲਰ। ਇਹ ਲਾਈਨਾਂ ਵਾਲੀ ਜੋਰਜੱਟ, ਇਹਦੇ ਵਿੱਚ ਲਾਈਨਾਂ ਨੇ। ਦੇਖੋ, ਪਤਾ ਉਹ ਤਾਂ ਹੈ ਨਹੀਂ ਜੀ ਸਾਡੇ ਕੋਲੇ ਹਨਾ, ਜਿਵੇਂ ਵੀ ਤੁਸੀਂ ਕਹਿ ਦਿੰਦੇ ਉੱਥੇ ਚਾਰ ਸੌ ਦਾ ਜਾਂ ਪੰਜ ਸੌ ਦਾ ਸੂਟ ਮਿਲ ਰਿਹਾ, ਆਪਾਂ ਉਹ ਚੀਜ਼ ਨਹੀਂ ਰੱਖਦੇ ਜੀ। ਕੱਪੜਾ ਤੁਹਾਨੂੰ ਵਧੀਆ ਦੇਵਾਂਗੇ। ਲਓ ਜੀ, ਇਹ ਵਾਲਾ ਦੇਖੋ ਕਿੰਨਾ ਪਿਆਰਾ ਕਲਰ ਹੈ, ਅਨੀਅਨ ਕਲਰ ਹੈ। ਦੇਖੋ, ਨੌ ਸੌ ਤੀਹ ਰੁਪਏ ਸੂਟ ਦਾ ਪ੍ਰਾਈਜ਼ ਰਹੂਗਾ। ਹੁਣ ਆਪਾਂ ਫਟਾਫਟ ਸੂਟ ਕੱਢ ਰਹੇ ਹਾਂ, ਮੇਰਾ ਬਹੁਤ ਕੰਮ ਖਿੱਚਿਆ ਪਿਆ। ਲਓ ਜੀ, ਇੱਕ ਇਹ ਵਾਲਾ ਕਲਰ ਮਿਲੇਗਾ ਤੁਹਾਨੂੰ, ਇਹ ਚੈੱਕ ਇਹ ਚੈੱਕ ਜੋਰਜੱਟ ਦਾ ਪ੍ਰਿੰਟ ਰਹੇਗਾ, ਪ੍ਰਾਈਜ਼ ਸੇਮ ਰਹੇਗਾ। ਇਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਕਲਰ, ਪਿਸਤੇ ਦੇ ਵਿੱਚ ਗੁਲਾਬ ਗੁਲਾਬ ਦੇ ਫੁੱਲ ਜਿਹੇ ਬਣੇ ਹੋਏ ਨੇ। ਦੇਖੋ, ਇਹਨੂੰ ਆਪਾਂ ਇਸ ਤਰ੍ਹਾਂ ਦੀ ਟਾਈ ਡਾਈ ਦੁਪੱਟਾ ਕਰਕੇ ਬਹੁਤ ਸੋਹਣੇ ਸੂਟ ਨੇ। ਜੋਰਜੱਟ ਦੇ ਸੂਟਾਂ ਦੀ ਇੱਕ ਆਪਾਂ ਨੂੰ ਭੈਣਾਂ ਨੂੰ ਇਹ ਆਰਾਮਦਾਰੀ ਰਹਿੰਦੀ ਹੈ ਵੀ ਆਪਾਂ ਜਦੋਂ ਵੀ ਕਿਤੇ ਜਾਂਦੇ ਹਾਂ ਆਪਾਂ ਨੂੰ ਪ੍ਰੈਸ ਕਰਨ ਦੀ ਲੋੜ ਨਹੀਂ ਪੈਂਦੀ। ਲਓ ਜੀ, ਇੱਕ ਆ ਗਿਆ ਇਹ ਵਾਲਾ lemon colour. All over suit ਨੇ ਜੀ। ਕਈ ਭੈਣਾਂ ਮੈਚਿੰਗ ਹਨਾ ਘੱਟ ਪਸੰਦ ਕਰਦੀਆਂ ਨੇ। ਦੇਖੋ ਜੀ, ਆਹ ਮੋਰ ਪੰਖੀ ਕਲਰ ਸੂਟ ਦੇਖੋ ਕਿੰਨਾ ਪਿਆਰਾ ਡਿਜ਼ਾਈਨ, ਦੇਖੋ ਪ੍ਰਿੰਟ। ਫੈਬਰਿਕ ਦੀ ਜ਼ਿੰਮੇਵਾਰੀ ਹੈ, ਅਸੀਂ ਬੈਠੇ ਹਾਂ ਜੀ, ਜੇ ਤੁਹਾਨੂੰ ਕੋਈ ਗਲਤ ਚੀਜ਼ ਵਗ ਜੇ। ਨੌ ਸੌ ਤੀਹ ਰੁਪਏ ਸੂਟ ਦਾ ਪ੍ਰਾਈਜ਼ ਰਹੂਗਾ। ਇਸ ਤੋਂ ਬਾਅਦ ਇਹ ਲਾਈਟ ਕਲਰ ਆ ਗਏ ਜੀ, ਜਿਹੜੇ ਆਪਣੇ ਬੇਬੇ ਮੰਮੀਆਂ ਵਾਸਤੇ ਹਨਾ। ਦੋ ਕਲਰ ਨੇ ਇਹਦੇ ਵਿੱਚ ਇਸ ਤਰ੍ਹਾਂ, ਇਹਦੇ ਵਿੱਚ ਆਹ ਥੋੜਾ ਜਿਹਾ ਕਰੀਮ ਸਕਿਨ ਜਿਹਾ ਕਲਰ ਹੈ, ਇਹਦੇ ਵਿੱਚ ਗ੍ਰੀਨ ਬੂਟੀ ਹੈ। ਦੇਖੋ ਜੀ, ਇਹਦੇ ਵਿੱਚ ਗ੍ਰੀਨ ਬੂਟੀ ਹੈ, ਇਹਦੇ ਵਿੱਚ ਇਸ ਤਰ੍ਹਾਂ ਦੀ ਗ੍ਰੇ ਜੀ ਹੈ ਸਕਿਨ ਦੇ ਵਿੱਚ, ਦੋ ਕਲਰ ਨੇ, ਇਹਨਾਂ ਦਾ ਵੀ ਸੇਮ ਪ੍ਰਾਈਜ਼ ਰਹੂਗਾ ਜੀ।
ਇਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਬਲੈਕ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਕਿੰਨਾ ਸੋਹਣਾ ਪ੍ਰਿੰਟ ਹੈ। ਨੌ ਸੌ ਤੀਹ ਰੁਪਏ with shipping, all over suit ਮਿਲੂਗਾ ਜੀ ਤੁਹਾਨੂੰ। ਜੋਰਜੱਟ ਤੁਹਾਨੂੰ ਵਧੀਆ ਵਾਲੀ ਮਿਲੂਗੀ ਜੀ। ਇਸ ਤੋਂ ਉੱਪਰ ਹੋਰ ਕੋਈ ਪ੍ਰਿੰਟਡ ਜੋਰਜੱਟ ਨਹੀਂ ਮਿਲੂਗੀ ਤੁਹਾਨੂੰ ਮਿਲ ਡਾਈਡ। ਜੇ ਤੁਸੀਂ ਵਧੀਆ ਇਸ ਤੋਂ ਦੂਸਰਾ ਨੰਬਰ ਇਹ ਤੇ ਆਏਗਾ ਜੀ ਜਿਹੜੀ ਡਾਈ ਹੋਊਗੀ ਬਸ। ਦੂਜੇ ਨੰਬਰ ਤੇ ਫੈਬਰਿਕ ਇਹ, ਦੂਜੇ ਨੰਬਰ ਦੀ ਜੋਰਜੱਟ ਇਹ ਆ, ਪਹਿਲੇ ਦੀ ਉਹ ਡਾਈ ਵਾਲੀ ਹੈ। ਇਸ ਤੋਂ ਨੀਚੇ ਵਾਧੂ ਨੇ ਜੀ ਹਲਕੀਆਂ, ਹਨਾ। ਲਓ ਜੀ, ਆ ਵੀ ਹੋ ਗਿਆ। ਇਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਕਲਰ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਜਲਦੀ ਜਲਦੀ ਬੁੱਕ ਕਰ ਲਿਓ। ਕਈ ਵਾਰ ਨਾ ਭੈਣਾਂ ਐਂ ਕਹਿੰਦੀਆਂ ਨੇ ਵੀ ਹੁਣ ਤਾਂ ਕਾਟਨ ਦਾ ਮੌਸਮ ਚਲਾ ਗਿਆ, ਤੁਸੀਂ ਥੋੜੀ ਜਿਹੀ ਸਿੰਥੈਟਿਕ ਫੈਬਰਿਕ ਦੇ ਵੀ ਸੇਲ ਰੱਖੋ। ਲਓ ਜੀ, ਇੱਕ ਇਹ ਮਿਲੂਗਾ ਤੁਹਾਨੂੰ ਜੋਰਜੱਟ ਦੇ ਵਿੱਚ। ਕਿੰਨਾ ਸੋਹਣਾ ਲਾਈਟ ਸਰਦਾਰੀ ਕਲਰ ਹੈ। ਇਸ ਤੋਂ ਬਾਅਦ ਆ ਗਿਆ ਜੀ ਇਹ ਵਾਲੇ ਸੂਟ। ਇਹ ਭੈਣਾਂ ਦੀ ਕਾਫੀ ਡਿਮਾਂਡ ਸੀਗੀ। ਇਹ ਆਲ ਓਵਰ ਸੂਟ ਹੈ ਇਹ। ਹਾਂਜੀ, ਇਹ ਤੁਹਾਨੂੰ ਆਲ ਓਵਰ ਮਿਲੂਗਾ ਜੀ। ਇਹ ਇੱਕ ਹਜ਼ਾਰ ਪੰਜਾਹ ਦੇ ਵਿੱਚ ਵਿਦ ਸ਼ਿਪਿੰਗ, ਪਿਓਰ ਸ਼ਿਫੋਨ ਦੇ ਵਿੱਚ ਸੂਟ ਹੈ ਇਹ। ਇੰਨੇ ਜ਼ਿਆਦਾ ਸੇਲ ਹੋਏ ਨੇ ਸਾਡੇ ਕੋਲੋਂ। ਇਹ ਵੀ ਮੇਰਾ ਖਿਆਲ ਆਲ ਓਵਰ ਹੀ ਹੋਏਗਾ, ਖੋਲ ਕੇ ਦੇਖ ਲਈਏ। ਹੂੰ, ਆਲ ਓਵਰ ਹੀ ਹੈ ਜੀ ਇਹ ਵੀ ਆਲ ਓਵਰ, ਇੱਕ ਹਜ਼ਾਰ ਪੰਜਾਹ ਰੁਪਏ। ਇਹ ਤੁਸੀਂ ਵਿਆਹ ਪ੍ਰੋਗਰਾਮ ਦੇ ਵਿੱਚ ਕਿਵੇਂ ਮਰਜ਼ੀ ਪਾ ਸਕਦੇ ਹੋ। ਦੇਖੋ ਲਾਈਨਿੰਗ ਤੋਂ ਹਨਾ ਅੱਜ ਕੱਲ੍ਹ ਸਾਰੇ ਸੂਟਾਂ ਨੂੰ ਹੀ ਲੱਗਦੀ ਹੈ। ਇਹ ਆਲ ਓਵਰ ਮਿਲੂਗਾ ਜੀ ਤੁਹਾਨੂੰ। ਇੱਕ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹਦੇ ਵਿੱਚ ਇਹਦੀ ਸ਼ਰਟ ਪਤਾ ਨਹੀਂ ਕਿੱਧਰ ਗਈ, ਕੱਲੀ ਮੈਚਿੰਗ ਸਲਵਾਰ। ਇੱਕ ਇਹਦੇ ਵਿੱਚ ਤੁਹਾਨੂੰ ਇਹ ਵਾਲਾ ਰੈੱਡ ਮਿਲੂਗਾ ਜੀ ਜੋਰਜੱਟ ਦਾ। ਦੇਖੋ ਇਹ ਜਿਹੜਾ ਹੈਗਾ ਜੋਰਜੱਟ ਹੈ ਜੀ, ਇਹ ਡਿਜੀਟਲ ਪ੍ਰਿੰਟ ਦੇ ਵਿੱਚ ਹੈ। ਇਹਦਾ ਪ੍ਰਾਈਸ ਵੀ ਤੁਹਾਨੂੰ ਇੱਕ ਹਜ਼ਾਰ ਪੰਜਾਹ ਹੀ ਰਹੇਗਾ। ਜਲਦੀ ਜਲਦੀ ਬੁੱਕ ਕਰਕੇ ਸੂਟ ਲੈ ਸਕਦੇ ਹੋ। ਇਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਹੀ ਸ਼ਰਟ। ਇਹ ਤਾਂ ਸ਼ਰਟ ਹੀ ਹੈ ਇੱਕੋ ਹੀ ਮੈਨੂੰ ਲੱਗਦਾ ਬਲੈਕ। ਹਾਂ, ਇਹ ਚਨੂਨ ਦੇ ਵਿੱਚ ਤੁਹਾਨੂੰ ਬਲੈਕ ਸ਼ਰਟ ਮਿਲੇਗੀ ਕੱਲੀ। ਇਹ ਸ਼ਰਟ ਤੁਹਾਨੂੰ ਸਾਢੇ ਸੱਤ ਸੌ ਚ ਪਏਗੀ ਜੀ। ਵਧੀਆ ਵਾਲੀ ਹੈ ਇਹ, ਥੋੜੀ ਜਿਹੀ ਵਿੱਚ ਆ ਗਿਆ ਇਹਨਾਂ ਦੇ, ਪਰ ਇਹਦੀ ਫੈਬਰਿਕ ਚੇਂਜ ਸੀ, ਅੱਡ ਸੀਗੀ ਇਹ। ਹੁਣ ਵਿੱਚ ਹੀ ਚੱਲ ਆਪਾਂ ਦਿਖਾ ਦਿੰਦੇ ਹਾਂ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਲਿਓ। ਇਹਦੇ ਵਿੱਚ ਇੱਕ ਤੁਹਾਨੂੰ ਗ੍ਰੀਨ ਮਹਿੰਦੀ ਜਿਹਾ ਕਲਰ ਵੀ ਮਿਲ ਜੂਗਾ, ਪਰ ਹੁਣ ਉਹ ਆਪਾਂ ਨੇ ਮੀਂਹ ਕਰਕੇ ਪਤਾ ਨਹੀਂ ਕਿੱਥੇ ਧਰ ਰੱਖੇ ਨੇ, ਧਿਆਨ 'ਚ ਨਹੀਂ ਹੈਗੇ। ਲਓ ਜੀ, ਇਹ ਆ ਗਈ ਸਿੰਥੈਟਿਕ ਫੈਬਰਿਕ ਜੋਰਜੱਟ ਦੇ ਵਿੱਚ। ਇਸ ਤੋਂ ਬਾਅਦ ਨਾ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਕਾਟਨ ਸਿਮਰ ਦੇ ਵਿੱਚ। ਲਓ ਜੀ, ਜੇ ਤੁਹਾਨੂੰ ਪਸੰਦ ਨੇ ਤਾਂ ਤੁਸੀਂ ਲੈ ਸਕਦੇ ਹੋ। ਪੰਜ ਮੀਟਰ ਸ਼ਾਈਨਿੰਗ ਵਾਲੀ ਫੈਬਰਿਕ ਹੈ। ਦੇਖੋ ਹਲਕੀ ਸ਼ਾਈਨਿੰਗ ਦਿਖੂਗੀ ਜੀ ਕਾਟਨ ਸਿਮਰ ਦੇ ਵਿੱਚ। ਇਹ ਵਿਦਆਊਟ ਲਾਈਨਿੰਗ ਬਣੂਗੀ ਜੀ। ਕਈ ਵਾਰ ਭੈਣਾਂ ਨੂੰ ਐ ਹੁੰਦਾ ਵੀ ਲਾਈਨਿੰਗ ਲੱਗੂਗੀ, ਹਨਾ? ਨਹੀਂ, ਬਿਨਾਂ ਲਾਈਨਿੰਗ ਤੋਂ ਬਣਾ ਸਕਦੇ ਹੋ। ਮੈਂ ਖੁਦ ਇਹਦੇ ਨਾਲ ਦਾ ਸੂਟ ਰੈਡੀ ਕਰਕੇ ਪਾਇਆ। ਦੂਸਰਾ ਕਲਰ ਆ ਗਿਆ ਜੀ ਇਹਦਾ ਇਹ ਵਾਲਾ। ਦੇਖੋ ਜੀ, ਇਹਦਾ ਫਰੋਜੀ ਕਲਰ ਹੈ। ਤੀਸਰਾ ਕਲਰ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ ਪੀਚ ਵਾਲਾ, ਇਹਦੇ ਵਿੱਚ ਹੀ ਸੇਮ ਪ੍ਰਿੰਟ ਹੈ। ਕਾਟਨ ਸਿਮਰ, ਹਲਕੀ ਸ਼ਾਈਨਿੰਗ ਰਹੂਗੀ ਜੀ। ਤਿੰਨ ਕਲਰ ਆ ਗਏ ਜੀ। ਚੌਥਾ ਕਲਰ ਆ ਗਿਆ ਜੀ ਇਹਦਾ ਇਹ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਪੰਜਵਾਂ ਕਲਰ ਆਊਗਾ ਜੀ ਇਹਦਾ ਸੇਮ, ਇਹਦਾ ਮਸਟਰਡ ਕਲਰ ਹੋ ਗਿਆ ਜੀ, ਕਲਰ ਚੇਂਜ ਹੋ ਗਿਆ, ਪ੍ਰਿੰਟ ਸੇਮ ਰਹੂਗਾ। ਇਸ ਤਰ੍ਹਾਂ ਦਾ ਪਿੰਕ ਕਲਰ ਦਾ। ਲਓ ਜੀ, ਇਸ ਤੋਂ ਬਾਅਦ ਇਹਦਾ ਕਲਰ ਆ ਗਿਆ ਜੀ ਇਹ ਵਾਲਾ ਲੈਮਨ ਕਲਰ। ਦੇਖੋ, ਲਓ ਜੀ, ਇਸ ਤੋਂ ਬਾਅਦ ਇਹਦਾ ਇਹ ਵਾਲਾ ਲੈਮਨ ਕਲਰ ਆ ਗਿਆ। ਜੇ ਕਿਸੇ ਭੈਣ ਨੂੰ ਫਿਰ ਵੀ ਡਾਊਟ ਰਹਿ ਜਾਂਦਾ ਜੀ, ਤੁਸੀਂ ਮੈਥੋਂ ਪਿਕ ਲੈ ਲਿਆ ਕਰੋ ਸੂਟ ਦੀ। ਅਗਲਾ ਆ ਗਿਆ ਜੀ ਬਲੈਕ ਕਲਰ ਇਸ ਤਰ੍ਹਾਂ ਦਾ ਲੈਮਨ ਦੇ ਵਿੱਚ। ਇਸ ਤੋਂ ਬਾਅਦ ਆ ਗਿਆ ਜੀ ਇਹਦਾ ਇਹ ਵਾਲਾ ਮਸਟਰਡ ਕਲਰ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਬੁੱਕ ਕਰ ਲਓ। ਇਹ ਵੀ ਸੂਟ ਤੁਹਾਨੂੰ ਆਲ ਓਵਰ ਮਿਲਣਗੇ ਜੀ। ਅਗਲਾ ਕਲਰ ਆਊਗਾ ਜੀ ਇਹਦਾ ਇਸ ਤਰ੍ਹਾਂ ਦਾ ਫਰੋਜੀ ਕਲਰ। ਦੇਖੋ, ਕਾਟਨ ਸਿਮਰ ਦੇ ਤੇ ਇਹ ਕਲਰ ਐਂਡ ਹੋ ਗਿਆ ਜੀ ਇੱਥੇ ਤੱਕ। ਇਹਨਾਂ ਦਾ ਪ੍ਰਾਈਸ ਦੱਸ ਦਈਏ ਹੁਣ ਆਪਾਂ ਤੁਹਾਨੂੰ। ਇਹਦਾ ਪ੍ਰਾਈਸ ਰਹੂਗਾ ਜੀ ਵਿਦ ਸ਼ਿਪਿੰਗ ਗਿਆਰਾਂ ਸੌ ਰੁਪਏ। ਹਜ਼ਾਰ ਰੁਪਏ ਦਾ ਤੁਹਾਨੂੰ ਪੰਜ ਮੀਟਰ ਸੂਟ ਮਿਲੂਗਾ ਜੇ ਤੁਸੀਂ ਘਰ ਤੋਂ ਲੈ ਕੇ ਜਾਓਗੇ। ਲਓ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਬਹੁਤ ਸੋਹਣੇ ਸੂਟ ਨੇ। ਹੁਣ ਆ ਜਾਓ ਤੁਸੀਂ ਕਾਟਨ ਤੇ। ਹਜੇ ਵੀ ਭੈਣਾਂ ਦੀ ਡਿਮਾਂਡ ਕਾਫੀ ਦੀ ਕਾਟਨ ਦੀ। ਰਾਮਟੈਕਸ ਦਾ ਬ੍ਰਾਂਡ ਜਿਹੜਾ ਆਪਣੇ ਕੋਲੇ ਹੈਗਾ ਜੀ, ਇਹਦੇ ਆਪਣੇ ਕੋਲੇ ਤਿੰਨ ਕਲਰ ਚਾਰ ਹੀ ਨੇ। ਲਓ ਜੀ, ਇਹਦੀ ਸਲਵਾਰ ਵੀ ਰਾਮਟੈਕਸ ਦੀ ਹੋਏਗੀ ਜੀ। ਦੇਖੋ, ਤੁਹਾਨੂੰ ਚੈੱਕ ਕਰਕੇ ਦੇਵਾਂਗੇ। ਲਓ ਜੀ, ਵੀਡੀਓ ਲੰਬੀ ਹੋ ਰਹੀ ਹੈ, ਮੈਂ ਤਾਂ ਜਲਦੀ ਜਲਦੀ ਉਹ ਕਰ ਰਹੀ ਹਾਂ। ਇਹਦਾ ਹੈਗਾ ਜੀ ਬੋਟਲ ਗ੍ਰੀਨ, ਦੂਸਰਾ ਕਲਰ ਆਊਗਾ ਜੀ ਇਹਦਾ ਮਹਿਰੂਨ, ਤੀਸਰਾ ਕਲਰ ਆਊਗਾ ਜੀ ਇਹਦਾ ਇਸ ਤਰ੍ਹਾਂ ਦਾ ਗ੍ਰੇ ਨੇਵੀ ਜਿਹਾ। ਲਓ ਜੀ, ਇਸ ਤੋਂ ਬਾਅਦ ਇੱਕ ਕਲਰ ਤੁਹਾਨੂੰ ਇਹਦਾ ਮਿਲ ਜੇਗਾ ਜੀ, ਵਾਈਨ ਜਿਹਾ ਕਲਰ ਹੈ। ਇਹ ਰਾਮਟੈਕਸ ਦੇ ਸੂਟ ਨੇ। ਇਹਨਾਂ ਦਾ ਪ੍ਰਾਈਸ ਦੇਖੋ, ਆਪਾਂ ਪਰਸੋਂ ਵੀ ਚੌਥੇ ਜਿਹੜੀ ਇਸ ਤੋਂ ਪਹਿਲਾਂ ਵੀਡੀਓ ਪਾਈ ਹੈ, ਉਹਦਾ ਪ੍ਰਾਈਸ ਸਾਢੇ ਅੱਠ ਸੌ ਜੀ ਰਾਮਟੈਕਸ ਦਾ। ਇਹਦਾ ਵੀ ਤੁਹਾਨੂੰ ਸਾਢੇ ਅੱਠ ਸੌ ਦੇ ਵਿੱਚ ਮਿਲੂਗਾ। ਕਾਫੀ ਭੈਣਾਂ ਦੀ ਡਿਮਾਂਡ ਹੈ, ਕਲਰ ਪ੍ਰਿੰਟ ਖਤਮ ਹੋ ਗਏ ਉਹਨਾਂ ਦੇ ਵਿੱਚੋਂ। ਲਓ ਜੀ, ਹੁਣ ਆ ਗਈ ਆਪਣੇ ਕੋਲੇ ਪਿਓਰ ਕਾਟਨ। ਇਹ ਵੀ ਆਲ ਓਵਰ ਸੂਟ ਰਹਿਣਗੇ ਅੱਜ, ਜ਼ਿਆਦਾਤਰ ਆਲ ਓਵਰ ਹੀ ਸੂਟ ਨੇ, ਮੈਚਿੰਗ ਘੱਟ ਨੇ। ਲਓ ਜੀ, ਇਸ ਤਰ੍ਹਾਂ ਦਾ ਇਹਦਾ ਪ੍ਰਿੰਟ ਰਹੇਗਾ ਜੀ, ਪਿਓਰ ਕਾਟਨ ਹੈ, ਕਿਵੇਂ ਮਰਜ਼ੀ ਤੁਸੀਂ ਆਰਾਮ ਨਾਲ ਇਹਨੂੰ ਪਾ ਸਕਦੇ ਹੋ। ਲਓ, ਬਾਕੀ ਜਿੰਨਾ ਭੈਣਾਂ ਨੇ ਆਪਣੇ ਕੋਲੋਂ ਸੂਟ ਲੈ ਲਏ, ਉਹਨਾਂ ਨੂੰ ਤਾਂ ਕੁਝ ਕਹਿਣ ਦੀ ਲੋੜ ਹੀ ਨਹੀਂ, ਬੇਚਿੰਤ ਹੋ ਕੇ ਲੈ ਸਕਦੇ ਹੋ। ਇਹਦਾ ਬੋਟਲ ਗ੍ਰੀਨ ਕਲਰ ਰਹੇਗਾ ਜੀ। ਇਹਨਾਂ ਦਾ ਪ੍ਰਾਈਸ ਰਹੂਗਾ ਜੀ ਸਾਢੇ ਅੱਠ ਸੌ ਰੁਪਏ ਪੰਜ ਮੀਟਰ ਆਲ ਓਵਰ ਦਾ, ਵਿਦ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਮਿਲਣਗੇ ਜੀ। ਲਓ ਜੀ, ਅਗਲਾ ਕਲਰ ਆ ਗਿਆ ਇਹਦਾ ਬਲੈਕ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਪਲੀਜ਼ ਭੈਣਾਂ ਆਰਡਰ ਫਾਸਟ ਰੱਖਿਓ ਜੀ। ਅਗਲਾ ਕਲਰ ਆ ਗਿਆ ਇਹਦਾ ਇਸ ਤਰ੍ਹਾਂ ਦਾ ਵਾਈਨ। ਕੱਲੇ ਕੱਲੇ ਸੂਟ ਦੀ ਸਿੰਗਲ ਸਿੰਗਲ ਦਾ ਹੀ ਤੁਸੀਂ ਸਕਰੀਨਸ਼ਾਟ ਲੈ ਲਿਓ, ਨਾਲ ਨਾਲ ਆਪਾਂ ਦੋਨਾਂ ਦੀ ਸਿੰਗਲ ਸਿੰਗਲ ਕਲਰ ਵੀ ਦਿਖਾਇਆ। ਲਓ ਜੀ, ਸਾਢੇ ਅੱਠ ਸੌ ਰੁਪਏ ਵਿਦ ਸ਼ਿਪਿੰਗ ਦੇ ਨਾਲ ਆਲ ਓਵਰ ਸੂਟ ਨੇ ਜੀ। ਇਸ ਤੋਂ ਬਾਅਦ ਇਹਦਾ ਕਲਰ ਆ ਗਿਆ ਇਹ ਵਾਲਾ ਮੱਕੜੀ ਦੇ ਜਾਲ ਵਾਲਾ। ਕਲਰ ਪ੍ਰਿੰਟ ਦੇਖੋ ਕਿੰਨਾ ਸੋਹਣਾ। ਇਸ ਤੋਂ ਬਾਅਦ ਆ ਗਿਆ ਜੀ ਬੋਟਲ, ਇਹ ਬਲੈਕ ਤੇ ਇਸ ਤਰ੍ਹਾਂ ਦੇ ਫਲਾਵਰ ਜੀ ਨੇ ਇਹਦੇ ਵਿੱਚ, ਦੇਖ ਲਓ, ਸਾਢੇ ਅੱਠ ਸੌ ਰੁਪਏ ਜੀ। ਇਸ ਤੋਂ ਬਾਅਦ ਇਹਦਾ ਇਹ ਵਾਲਾ ਬੋਟਲ ਗ੍ਰੀਨ ਪ੍ਰਿੰਟ ਦੇਖੋ ਜੀ। ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਮੈਸੇਜ ਕਰ ਲਓ। ਅਗਲਾ ਕਲਰ ਆਊਗਾ ਜੀ ਇਹ ਵਾਲਾ, ਦੇਖੋ ਜੀ। ਇਸ ਤੋਂ ਬਾਅਦ ਆ ਗਿਆ ਜੀ ਇਹਦਾ ਵਾਈਨ ਪ੍ਰਿੰਟ, ਕਿੰਨਾ ਸੋਹਣਾ। ਵੈਸੇ ਪ੍ਰਿੰਟ ਤਾਂ ਬਹੁਤ ਸੋਹਣੇ ਨੇ। ਲਓ ਜੀ, ਦੇਖੋ ਜੀ, ਇੱਕ ਵਾਈਨ ਦੇ ਵਿੱਚ ਤੁਹਾਨੂੰ ਇਹ ਪ੍ਰਿੰਟ ਮਿਲੂਗਾ। ਦੇਖੋ, ਅਲੱਗ-ਅਲੱਗ ਦੇ ਅਲੱਗ-ਅਲੱਗ ਤਰ੍ਹਾਂ ਦੇ ਪ੍ਰਿੰਟ ਨੇ। ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚੇਗਾ ਜੀ। ਸੌ ਰੁਪਏ ਹਜੇ ਵੀ ਭੈਣਾਂ ਐਂ ਕਹਿੰਦੀਆਂ ਨੇ ਵੀ ਮਹਿੰਗਾ ਹੈਗਾ। ਦੇਖੋ, ਸੌ ਰੁਪਏ ਤਾਂ ਪਾਰਸਲ ਦਾ ਲੱਗ ਗਿਆ ਜੀ, ਪੰਜਾਹ ਰੁਪਏ ਸਾਡੇ ਤੇਲ ਦੇ ਲੱਗ ਜਾਂਦੇ ਨੇ ਜਾਣ ਆਉਣ ਤੇ ਜਦੋਂ ਅਸੀਂ ਪਾਰਸਲ ਲਾਉਣ ਜਾਂਦੇ ਹਾਂ, ਠੀਕ ਹੈ। ਕੀ ਰਹਿ ਗਿਆ ਉਹਦੇ ਵਿੱਚੋਂ? ਸੱਤ ਸੌ ਰੁਪਏ ਰਹਿ ਗਿਆ ਜੀ। ਇੰਨੇ ਸਸਤੇ ਸੂਟ ਤਾਂ ਫਿਰ ਰਾਮ ਦੁਹਾਈ ਹੈ ਜੀ। ਇਸ ਤੋਂ ਬਾਅਦ ਤਾਂ ਚੌਦਾਂ ਚੌਦਾਂ ਸੌ ਦੇ ਸੂਟ ਇਹ ਸ਼ੋਪਾਂ ਵਾਲਿਆਂ ਨੇ ਸੀਜ਼ਨ ਦੇ ਵਿੱਚ ਸੇਲ ਕਰੇ ਨੇ ਡਿਜੀਟਲ ਪ੍ਰਿੰਟ ਦੇ ਨਾਮ ਦੇ। ਲਓ ਜੀ, ਇੱਕ ਇਹ ਵਾਲਾ ਮਿਲੇਗਾ ਸਾਢੇ ਅੱਠ ਸੌ ਰੁਪਏ, ਆਲ ਓਵਰ ਸੂਟ ਹੈ ਵੀ। ਇਸ ਤੋਂ ਬਾਅਦ ਆ ਜਾਓ ਜੀ, ਇਹਦੇ ਤੇ ਇਹ ਵਾਲੇ ਪ੍ਰਿੰਟ ਦੇਖੋ, ਇਹ ਤੇ ਚਾਹੇ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਲਓ ਜੀ, ਇਹਦਾ ਦੂਸਰਾ ਕਲਰ ਪਿੰਕ ਆਏਗਾ। ਇਹਦੇ ਵਿੱਚੋਂ ਤੁਸੀਂ ਮੈਨੂੰ ਕਲਰ ਦੱਸ ਦਿਓ ਜੀ। ਤੀਸਰਾ ਕਲਰ ਯੈਲੋ ਲੈਮਨ ਜਿਹਾ ਆਏਗਾ। ਚੌਥਾ ਕਲਰ ਆਊਗਾ ਜੀ ਇਹਦਾ ਗ੍ਰੇ, ਵਾਈਟ ਦੇ ਵਿੱਚ ਮਾਊਸ ਗ੍ਰੇ ਜਿਹਾ। ਪੰਜਵਾਂ ਕਲਰ ਆਊਗਾ ਜੀ ਇਹਦਾ ਫਰੋਜੀ। ਲਓ ਜੀ, ਜੇ ਤੁਹਾਨੂੰ ਪਸੰਦ ਆ, ਪੰਜ ਕਲਰ ਨੇ ਇਹਦੇ ਵਿੱਚ, ਸਾਢੇ ਅੱਠ ਸੌ ਰੁਪਏ ਇੱਕ ਸੂਟ ਦਾ ਪ੍ਰਾਈਜ਼ ਆ। ਇਹ 'ਤੇ ਤੁਸੀਂ ਕੱਟ ਵਰਕ ਕਰਵਾ ਕੇ ਸਾਈਡਾਂ ਤੇ ਤਿੰਨ ਚਾਰ ਸੌ ਦਾ ਬਹੁਤ ਸੋਹਣਾ ਜਿਹੜੇ ਸੂਟ ਨੇ ਇਹ ਬਣ ਜਾਣਗੇ ਤੁਹਾਡੇ ਪਾਰਟੀ ਵੀਅਰ, ਗਰਮੀ ਦੇ ਵਿੱਚ ਪਾਉਣ ਵਾਲੇ ਆਰਾਮ ਨਾਲ। ਇਸ ਤੋਂ ਬਾਅਦ ਆ ਗਿਆ ਜੀ ਅਗਲਾ ਇਹਦਾ ਇਹ ਵਾਲਾ ਕਰੀਮ, ਕਿੰਨਾ ਸੋਹਣਾ ਪ੍ਰਿੰਟ ਹੈ ਦੇਖੋ। ਪਿੰਕ ਦੇ ਉਹਦੇ ਵਾਲੇ 'ਚ ਦੋ ਮਿਲ ਜਾਣਗੇ ਤੁਹਾਨੂੰ, ਇੱਕ ਇਹਦਾ ਰਸਟ ਪ੍ਰਿੰਟ ਵਾਲਾ ਆ ਗਿਆ, ਇੱਕ ਹੈਗਾ ਇਹ ਪਿੰਕ ਵਾਲਾ। ਇਹਦਾ ਵੀ ਸਾਢੇ ਅੱਠ ਸੌ ਪ੍ਰਾਈਜ਼ ਰਹੇਗਾ ਜੀ। ਫੈਬਰਿਕ ਇੰਨੀ ਕੁ ਸੋਹਣੀ ਹੈ, ਤੁਸੀਂ ਖੁਸ਼ ਹੋ ਜਾਓਗੇ ਦੇਖ ਕੇ। ਲਓ ਜੀ, ਇਸ ਤੋਂ ਬਾਅਦ ਇਹ ਵਾਲੇ ਡਿਜ਼ਾਈਨ ਆ ਗਏ ਆਪਣੇ ਕੋਲ ਜਿਗ ਜੈਗ ਦੇ ਪਿਓਰ ਕਾਟਨ ਦੇ ਵਿੱਚ। ਫਰੋਜੀ ਕਲਰ ਆ ਗਿਆ ਜੀ ਇਹਦਾ, ਇਹਦਾ ਪਿੰਕ ਕਲਰ ਆ ਗਿਆ। ਤਿੰਨ ਸੂ ਕਲਰ ਨੇ ਇਹਦੇ ਵਿੱਚ, ਸਾਢੇ ਅੱਠ ਸੌ ਰੁਪਏ ਵਿਦ ਸ਼ਿਪਿੰਗ ਦੇ ਨਾਲ ਜੀ। ਇਸ ਤੋਂ ਬਾਅਦ ਆ ਗਿਆ ਜੀ ਇੱਕ ਇਸ ਤਰ੍ਹਾਂ ਦਾ ਪ੍ਰਿੰਟ, ਇਹ ਵੀ ਸਾਰੇ ਆਲ ਓਵਰ ਨੇ, ਮੈਚਿੰਗ ਆਪਾਂ ਤੁਹਾਨੂੰ ਦੱਸਤੇ, ਵੀ ਸਾਢੇ ਅੱਠ ਸੌ ਰੁਪਏ ਰਹੇਗਾ। ਇੱਕ ਆ ਗਿਆ ਜੀ ਇਹਦੇ ਵਿੱਚ ਇਹ ਵਾਲਾ ਚੈੱਕ ਦੇ ਵਿੱਚ। ਲਓ ਜੀ, ਵਾਈਟ ਤੇ ਔਰੇਂਜ ਚੈੱਕ ਦੇ ਵਿੱਚ ਦੇਖੋ। ਇਸ ਤੋਂ ਬਾਅਦ ਆ ਗਿਆ ਜੀ ਫਰੋਜੀ ਰਾਮਟੈਕਸ ਦਾ। ਲਓ ਜੀ, ਰਾਮਟੈਕਸ ਦੇ ਸੂਟ ਸੀਜ਼ਨ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਦੇ ਸੇਲ ਕਰੇ ਨੇ, ਸਾਢੇ ਅੱਠ ਸੌ ਰੁਪਏ ਦਾ ਪ੍ਰਾਈਸ ਰਹੇਗਾ। ਚਲੋ ਜੀ, ਮੈਂ ਤੁਹਾਨੂੰ ਪੱਚੀ ਤੋਂ ਤੀਹ ਸੂਟ ਦਿਖਾ ਦਿੱਤੇ ਨੇ। ਪਲੀਜ਼ ਰਿਕੁਐਸਟ ਹੈ ਭੈਣਾਂ ਨੂੰ, ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ। ਜਿਹੜੇ ਜਿਹੜੇ ਕਲਰ ਹੈਗੇ ਸੀ ਆਪਣੇ ਕੋਲੇ, ਇੱਕ ਇੱਕ ਦੋ ਦੋ ਸੂਟ ਸਾਰੇ ਆਪਾਂ ਨਾਲ ਨਾਲ ਦੱਸ ਦਿੱਤੇ ਨੇ। ਜਿਹੜੀ ਭੈਣ ਦੀ ਪਹਿਲਾਂ ਪੇਮੈਂਟ ਆਊਗੀ ਜੀ, ਸੂਟ ਉਹਨਾਂ ਲਈ ਹੀ ਰੱਖਿਆ ਜਾਊਗਾ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਆ ਕੱਲ੍ਹ ਨੂੰ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੀ ਜਿਹੀ ਸੇਲ ਪ੍ਰਾਈਸ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।